1 ਲੱਖ ਰੁਪਇਆ ਦੇ ਕੇ ਖੇਡਣ ਨੂੰ ਤਿਆਰ ਆ ਬਾਈ ਪਰ ਆ ਦੇਖ ਲੋ ਜੀ ਪ੍ਰਸ਼ਾਸਨ ਸਿੱਧੀ ਪੰਚਾਇਤ ਤੱਕ ਆ ਕਰ ਰਹੀ ਆ ਬਾਈ ਮੈਂ ਅਸੀਂ ਬੋਲੀ ਲੈ ਕੇ 2 ਲੱਖ ਰੁਪਇਆ ਦੇ ਕੇ ਖੇਡਣ ਨੂੰ ਤਿਆਰ ਆ ਪਰ ਬਾਈ ਇਹ ਸਾਡੀ ਸਕਿਉਰਿਟੀ ਵੀ ਨਹੀਂ ਪ੍ਰਾਰੇ ਬੋਲੀ ਨੂੰ ਛਰੇਆਮ ਤੱਕਾ ਕਰਦੇ ਨੇ ਬਾਈ ਦੇਖ ਲੋ ਦੁਗਣੀ ਦੀ ਪੰਚਾਇਤ ਆ ਕਿੰਨੇ ਮੁੰਡੇ ਖੇਡਣ ਆਲੇ ਆ ਬਾਈ ਅਸੀਂ ਸਾਲੂ 15 ਦਿਨ ਹੋ ਗਏ ਇਹਨਾਂ ਦੀ ਮਿੰਟਾ ਕਰਦੇ ਨੂੰ ਅਸੀਂ ਉੱਥੇ ਠੇਕਾ ਦਿੰਨੇ ਆ 2 ਬਿਗਿਆਂ ਦਾ ਬਾਈ ਕਾਦੇ ਨਹੀਂ ਦਿੰਗਿਆ ਖੇਡਣ ਵਾਸਤੇ ਦਿੰਨੇ ਆ ਬਾਈ ਜੇ ਅਸੀਂ ਜੇ ਤੱਕ ਕਿਸੇ ਹੋਰ ਕਰਦੇ ਹੋਏ ਸਾਨੂੰ ਆ ਦੱਸ ਦੇਣ ਇਹ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ ਨੇ ਵੀ ਤੁਸੀਂ ਟੀਕੇ ਲਾਉਂਦੇ ਹੋ ਬਾਈ ਆ ਕਿੰਨੇ ਜਣੇ ਖੜੇ ਨੇ ਜਿੰਨੇ ਅਸੀਂ ਖੇਡਦੇ ਆ ਕੋਈ ਕੁਲੇਪ ਵਾਲਾ ਵੀ ਮਿਲ ਗਿਆ ਸਾਡੇ ਤੋਂ ਅਸੀਂ ਗਰਾਊਂਡ ਛੱਡ ਦਾਂਗੇ ਜਿਹੜਾ ਬੰਦਾ ਕਹਿੰਦਾ ਉਹਦਾ ਡਰਗ ਟੈਸਟ ਕਰਾਉ ਜੇ ਨਾ ਨਸ਼ੇੜੀ ਹੋਇਆ ਅਸੀਂ ਪਿੰਡ ਛੱਡ ਦਾਂਗੇ ਕਿੱਡੀ ਕੀ ਗੱਲ ਐ ਯਾਰ ਬਾਈ ਬੜਾ ਮੋਟਾ ਦਾ ਬੰਦਾ ਇੰਨਾ ਧੱਕਾ ਥੋੜੀ ਚੱਲੂਗਾ ਬਾਈ ਤੁਸੀਂ ਸਾਰੇ ਪੜੇ ਲਿਖੇ ਹੋ ਅਸੀਂ ਗਰਾਊਂਡ ਵਾਸਤੇ ਕਹਿ ਰਹੇ ਹਾਂ ਯਾਰ ਅਸੀਂ ਜੇ ਕੋਈ ਹੋਰ ਗੱਲ ਹੁੰਦੀ ਬਾਈ ਅਸੀਂ ਕਹਿ ਜਾਂਦੇ ਤੁਗਨੇ ਪੰਚਾਇਤ ਸਰਿਆਮ ਧੱਕਾ ਕਰਦੀ ਆ ਤੁਹਾਨੂੰ ਸਕਿਉਰਟੀ ਵੀ ਨਿਭਾਉਣ ਦ ਕਟੋ ਘਟ 20 ਸਾਲ ਹੋ ਗਏ ਸੰਘਰਸ਼ ਕਰਦੇ ਹਾਂ ਤਾਂ ਭਾਈ ਅੱਜ ਗਰਾਊਂਡ ਮਿਲਿਆ 2 ਸਾਲ ਪਹਿਲਾਂ ਗਰਾਊਂਡ ਮਿਲਿਆ ਸਰਿਆਂ ਦੇਖ ਲਓ ਭਾਈ ਅੰਦਰ ਬੋਲਦੀ ਕਰਾਈ ਜਾ ਰਹੀ ਆ ਗਰਾਊਂਡ ਹੁੰਦੇ ਨੇ ਭਾਈ ਅਸੀਂ ਹੋਰ ਤਾਂ ਨਹੀਂ ਕੁਝ ਮੰਗਿਆ ਭਾਈ ਸਾਰਾ ਪਿੰਡ ਤੁਸੀਂ ਨਾਲ ਹੋ ਨਾਲ ਨਾਲ ਇੱਕ ਬੰਦਾ ਵੀ ਕਹਿ ਦਵੇ ਵੀ ਉੱਥੇ ਅਸੀਂ ਕੋਈ ਵੀ ਗਲਤ ਕੰਮ ਨਹੀਂ ਉੱਥੇ ਭਾਈ ਸਾਡੇ ਤਾਂ ਇੰਨੇ ਇਲਜ਼ਾਮ ਲਾਏ ਨੇ ਆ ਬੰਦੇ ਖੜੇ ਨੇ ਡੋਪ ਟੈਸਟ ਕਰਾਓ ਕਿਸੇ ਬੰਦੇ ਦਾ ਵੀ ਇੱਕ ਰਾਮੀ ਜਿਹੀ ਪੂਲ ਲੱਪਣਾ ਵੀ ਨਿਕਲਿਆ ਵੇ ਅਸੀਂ ਜੁਰਤ ਰੱਖ ਰਹੇ ਕੂਲੇਪਲਾ ਵੀ ਹੋਇਆ ਸਾਡੇ ਕੋਲ ਅਸੀਂ ਗਰਾਊਂਡ ਛੱਡਦਾ ਇਹਦੇ ਵਿੱਚ ਦੋ ਟੈਸਟ ਕਰਾਉ ਜੀ ਭਾਈ ਸਾਡੇ ਤੋਂ ਵੀ ਦੇ ਰਹੇ ਆ ਆਪਾਂ ਕਿਹੜੇ ਦੇ ਤਾਲ ਦਾ ਤੁਸੀਂ ਤੁਹਾਨੂੰ ਸਦਾ ਕਿਤੇ ਤੁਸੀਂ ਇਹ ਜ਼ਮੀਨ ਨੂੰ ਹੁਣ ਨਹੀਂ ਜ਼ਮੀਨ ਠੇਕੇ ਦੇ ਲੈ ਲੈ ਅਗਲੇ ਜਾਏ ਵੇਂਦੀ ਰੱਖੇ ਬੰਦਾ ਠੇਕੇ ਦੇ ਲੈ ਰਹੇ ਆਪਾਂ ਬੋਲੀ ਆਪਾਂ ਦਿੱਤੇ ਨੇ ਪਹਿਲਾ ਪਹਿਲਾ ਨਾਮ ਸਾਡੇ ਨਾਲ ਜਿੰਨੇ ਇਹ ਬੋਲੀ ਦਿੰਦੇ ਨੇ ਉਸ ਤੋਂ ਬਾਅਦ ਇਹਦਾ ਮਰਜੀ ਲੈਣ ਦੇ ਬੋਲੀ ਨਹੀਂ ਤਾਂ ਕਹਿੰਦੇ ਪਹਿਲਾਂ ਨਾਮ ਦੇ ਦਿੰਦੇ ਕੋਲ ਸਮਝੋ ਸਕੋਰਟ ਵੀ ਨਹੀਂ ਪਰਾਉਂਦੇ ਕਹਿੰਦੇ ਖੇਡਣ ਨਹੀਂ ਦੇਣਾ ਬਾਈ ਮੈਂ ਚੱਕਰ ਬਾਈ ਖੇਡ ਨਹੀਂ ਆਏ ਜਗ ਆਣਗੇ ਆ ਵੀ ਆਏ ਹੋ ਗਿਆ ਹਮੇਂ ਅਜੇ ਤੱਕ ਸਾਡੇ ਪਿੰਡ ਚ ਪੁਲਿਸ ਨਹੀਂ ਆਈ ਸੀ ਇਹਨਾਂ ਨੇ ਸੱਦਿਆ ਵੀ ਬੋਲਦੇ ਤੇ ਪੁਲਿਸ ਸੱਦੋ ਬੀਜੀ ਬੰਦੇ ਜਿਹੜੇ ਮੁੰਡੇ ਨੇ ਉਹ ਸਾਨੂੰ ਹੋਰ ਕਰਦ ਨੇ ਭੰਗ ਕਰਦ ਨੇ ਅਸੀਂ ਖੇਡਣ ਲਈ ਮੰਗਿਆ ਬਾਈ ਤੁਸੀਂ ਹੋਰ ਦੱਸ ਦਿਓ ਬਿਨਾ ਖੇਡਣ ਤੋਂ ਹੀ ਉੱਥੇ ਕੁਝ ਵੀ ਕਰਦੇ ਸੀ ਕੋਈ ਅਸੀਂ ਬੂਟੇ ਲਾਏ ਬਾਈ ਇਹਨਾਂ ਨੇ ਉਹਦੇ ਸਾਰੀ ਪੰਚਾਇਤ ਵਾਗੀ ਸਾਨੂੰ ਸਾਰਿਆਂ ਨੇ ਬੋਲਿਆ ਕਿ ਨਹੀਂ ਬੂਟੇ ਕਰਨ ਲੈ ਲਈ ਹੁਣ ਤਾਂ ਏਡਾ ਵੱਡਾ ਅਸੀਂ ਬਾਈ 2 ਵੇਕੇ ਦੋ ਵੇਕੇ ਠੇਕੇ ਤੇ ਲੈਨੇ ਆ ਕਿਸੇ ਬੰਦੇ ਤੋਂ ਉਹਨੂੰ ਅਸੀਂ 32600 ਰੁਪਇਆ ਦਿੱਤਾ ਬਾਈ ਐਤਕੀ ਅਸੀਂ ਤਾਂ ਉਹਨੂੰ ਠੇਕਾ ਵੀ ਦੇਤਾ ਬਾਈ ਬੁਲਾ ਲਿਆ ਹੁਣ ਸਾਡੇ ਕੋਲ ਹੋ ਵੀ ਪਿਆ ਸੀ ਉਹਨੂੰ ਖਾਤੇ 'ਚ ਪੈਸੇ ਪਾਏ ਨੇ ਇਹ ਉਤੋਂ ਦੀ ਬਾਈ ਕਹਿੰਦੇ ਉੱਥੇ ਵੜ ਕੇ ਦਿਖਾਏ ਖਾਤੇ 'ਚ ਗਲਤੀ ਨਾ ਦੱਸੋ ਬਾਈ ਯਾਰ ਨਹੀਂ ਬਾਹਰ ਕੱਢਦਾ ਉਹਨਾਂ ਨੇ ਬਾਈ ਕਰ ਪਤਾ ਨਿਕਲ ਨੀ ਕੋਈ ਨੀ ਕੋਈ ਬਰਾਉ ਬੋਲਣੇ ਚੱਟਣ ਗਿਆ ਫਰੀਦ ਨੂੰ ਬਾਹਰ ਰਵ ਨਹੀਂ ਮੇਰੇ ਉੱਥੇ ਖਤਾ ਰੋਗ ਦਾ ਫਾਇਦਾ ਚ ਬਣਾਈ ਜੋ ਤੁਸੀਂ ਸਾਰੇ ਯਾਰ ਬਾਈ ਤੁਸੀਂ ਦਾ ਸਾਥ ਨਹੀਂ ਕੱਲ ਨੂੰ ਉੱਥੇ ਬੋਲੀ ਦੇ ਦੇਣਗੇ ਕੱਲ ਨੂੰ ਉੱਥੇ ਅਗਲਾ ਬਾਹਰ ਨਹੀਂ ਦੇਣੀ ਉੱਤੇ ਗਾ ਰੂਗਾ ਸਾਰਾ ਪਿੰਡ ਕਪਾੜੇ ਨੂੰ ਦੋ ਘੰਟੇ ਬੱਜੇ ਗੋਲੀ ਦੇਣੀ ਯਾਰ ਅਸੀਂ ਅਸੀਂ ਥੋੜੀ ਲੜਾਈ ਝਗੜੇ ਵਾਸਤੇ ਅਸੀਂ ਬਾਈ ਲੜਦੇ ਤਾਂ ਨਹੀਂ ਇਸ ਦਾ ਹੱਥ ਜੋੜ ਕੇ ਬਾਈ ਬੇਨਤੀ ਕਰਦੇ ਹੁਣੇ ਮੁਰੇ ਅਸੀਂ ਸਭ ਦਾ ਗਰਾਉਂਡ ਸਣਾ ਦੋ ਅਸੀਂ ਬੋਲੀ ਨਹੀਂ ਕਰਉਣੀ ਇਸ ਦਾ ਸੋਚ ਬਾਈ ਝਗੜਾ ਨਾ ਹੋਵੇ ਬਸ ਮੀਲ ਕੋਈ ਤਾਂ ਸਾਡਾ ਟੋਲੇ ਨਾਲ ਸਾਡੇ ਸਾਹਮਣੇ ਬਾਹਰ ਕੱਢਿਆ ਸ਼ਰ ਗੱਲ ਇਹ ਆ ਸਕੌਲ ਪਾਲਟੀ ਬੋਲੀ ਦੇ ਦਾ ਕੋਈ ਵੀ ਬੰਦਾ ਖੜ ਜਾ ਓਡੀ ਦਾ ਭਰਾ ਹੋਣਾ ਮੈਂ ਪੁੱਛੀ ਦਾ ਕਰਾਉਣਾ ਯਾਰ ਮੈਂ ਬੋਲ ਦੇਣਾ ਕਰਾਉਂਦੀ ਜਾਂ ਬੋਲ ਦੇਣਾ ਹੋਊਗਾ ਚਲੋ ਐ ਕਰੀਏ ਪੈਸੇ ਮੈਂ ਨਹੀਂ ਰਹਿਣੀ ਦੇਵੀ ਬੋਲੀ ਜਾਨੂੰ ਮੈਂ ਨਾਲ ਉਹਨੇ ਬੰਦਿਆ ਰੱਖਾ ਉਹਨਾਂ ਨੇ ਸਕੂਲ ਦਾ ਬਿੱਲ ਭਰਨਾ ਇਹ ਤੁਸੀਂ ਆਹ ਵੇਖੀਂ ਭਰਦਾ ਸਕੂਲ ਦਾ ਬਿੱਲ ਭਰਨਾ ਸਕੂਲ ਦਾ ਫਰਮਾਇ ਭਰਦਾ ਇਹ ਉਹਦੇ ਵਾਰ ਬੋਲ ਨਹੀਂ ਕਹਿੰਦੇ ਮੈਂ ਤਾਂ ਥੋੜੀ ਚੱਲਦਾ ਹੁੰਦਾ ਅਸੀਂ ਮੰਨਦੇ ਜੀ ਕੁਝ ਹੋਰ ਕਰਨਾ ਅਸੀਂ ਮੰਨ ਲਾਂਦੇ ਅਸੀਂ ਤਾਂ ਖੇਡਣ ਵਾਸਤੇ ਮੰਗਦੇ ਆਂ ਆਲੇ-ਦਾਲੇ ਕਿਤੇ ਪਿੰਡਾਂ 'ਚ ਬਗਦੇ ਤੁਹਾਨੂੰ ਕਿਤੇ ਪਿੰਡ 'ਚ ਗਰਾਉਂਡ 'ਚ ਬਹੁਤ ਮੁੰਡੇ ਨੇ ਸਾਡੇ ਪਿੰਡ 'ਚ ਨਹੀਂ ਕਿਉਂ ਸਾਡੇ ਪਿੰਡ 'ਚ ਨਹੀਂ ਮੁਸਲਮਾਨ ਤੇ ਮੁਸਲਮਾਨ ਤਾਂ ਹੀ ਪਿੱਛੇ ਨੇ ਆਹ ਆਹ ਜਿਹੇ-ਜਿਹੇ ਬੰਦੇ ਚੋੜ ਲੈਣੇ ਤਾ ਆਪ ਉਸ ਮੁਸਲਮਾਨ ਪਿੱਛੇ ਨੇ ਕੋਈ ਜੱਟ ਆਉਂਦਾ ਹੁਣ ਉਹਨੂੰ ਇਹਨਾਂ ਦੱਸਣਾ ਦਾ ਜਾਣਾ ਸੀ ਤੁਸੀਂ ਨਾਲ ਦਾ ਖੜੋ ਘੱਟ-ਘੱਟ ਬੰਦੇ ਨਾਲੇ ਪਿੰਡ ਦੇ ਮੁੰਡੇ ਨੇ ਕੋਈ ਬਾਹਰ ਕਹਿੰਦਾ ਇੱਕ ਵਾਰ ਮੋੜਦਾ ਉਹਦਾ ਪਹਿਰੇ ਨੇ ਨਾ ਬਾਕੀ ਮੰਗਦੇ ਨਹੀਂ ਬੋਲੀ ਪਰ ਵੀਡੀਓ ਬਣਾ ਬੋਲੀ ਦਾ ਟੰਦਰ ਚਲੋ ਮੇਰੇ ਤਾਂ ਚਲੋ ਚਲੋ ਆ ਦੇਖ ਰੋ ਟੰਦਰ ਜਾ ਰਿਹਾ ਬੋਲੀ ਗਰਾਉਂਡ ਨਹੀਂ ਨਹੀਂ ਕੌਲਟੀ ਪਰ ਜਾਣਾ ਪੈਣਾ ਪਰ ਕੌਲਟੀ ਪਰ ਕੋਈ ਵੀ ਬੰਦਾ ਪਾਸੀ ਤੋਂ ਜਾਉਂ ਜੀ ਬੋਲੀ ਦੇ ਦੇ ਅੰਦਰ ਬਾਹਰ ਕਾ ਟੈਕੋਲਟੀ ਵੀ ਨਹੀਂ ਪੜਿਆ ਵਿਚ ਵਿਚ ਬੈਠ ਸਕਦਾ ਤੈਨੂੰ ਉਹ ਕਹਿੰਦੇ ਬੋਲਣ ਦੇਣਾ ਜੀ ਕੋਈ ਜਦ ਤੂੰ ਬੈਠ ਸਕਦਾ ਤੂੰ ਬੋਲੀ ਦੇ ਬਣਾ ਦੇ ਸਕਦਾ ਬੈਠ ਸਕਦਾ ਇੱਕ ਬੰਦਾ ਤਾਂ ਬਿਠਾਓ ਇੱਕ ਮਿੰਟ ਥੱਲੇ ਉੱਤੋਂ ਚਲੋ